ਸ਼ੰਕਰ ਹਸਪਤਲ ਤੋਂ ਉਹਨਾਂ ਦਾ 3 ਚਿੱਟਾ 2.5 ਸੀ ਜਿਹਦੇ ਵਿੱਚ ਲਿਖਿਆ ਸੀ ਕਿ ਦੋ ਬੰਦਿਆਂ ਦੀ ਡੈਥ ਹੋ ਗਈ ਹੈ ਦੋ ਬੰਦਿਆਂ ਨੂੰ ਸਿਵਲ ਹਸਪਤਲ ਜਲੰਧਰ ਦਾ ਰੈਫਰ ਕਰ ਦਿੱਤਾ ਜੀ ਉਹ ਅਸੀਂ ਫਿਰ ਚਿੱਟਾ ਹਾਸਲ ਕਰਕੇ ਮੌਕੇ ਤੇ ਗਏ ਆ ਜੀ ਪਿੰਡ ਸ਼ੰਕਰ ਕੋ ਸੰਧੂ ਗੋਤ ਵਾਲਿਆਂ ਦੀ ਨਾ ਜੀ ਜਗਾ ਆਪਣੀ ਬਣਾਈ ਪਈ ਹੈ ਖੇਤਾਂ ਦੇ ਵਿੱਚ ਉਥੇ ਪਹਿਲਾਂ ਉਹਨਾਂ ਨੇ ਛੋਟਾ ਨਿਸ਼ਾਨ ਸਾਹਿਬ ਲਾਇਆ ਸੀ ਐਤਕਿ ਉਹਨਾਂ ਨੇ ਥੜਾ ਬਣਾ ਕੇ ਨਾ ਇਹ ਵੱਡਾ ਨਿਸ਼ਾਨ ਸਾਹਿਬ ਲਾਇਆ ਸੀ ਉਹ ਨਿਸ਼ਾਨ ਸਾਹਿਬ ਚੜਾਉਣ ਲੱਗੇ ਤੇ ਉੱਤੇ ਹਾਈ ਵੋਲਟ ਦੀ ਤਾਰਾਂ ਲੱਗਦੀਆਂ ਸੀ ਜੀ ਉਹ ਜਿਹੜਾ ਨਿਸ਼ਾਨ ਸਾਹਿਬ ਸੀ ਉਹ ਹਾਈ ਵੋਲਟ ਦੀ ਤਾਰਾਂ ਵੱਲ ਨੂੰ ਉੱਲਰ ਗਿਆ ਜਿਹਦੇ ਨਾਲ ਉਹ ਪਾਈਪ 'ਚ ਕਰੰਟ ਆ ਗਿਆ ਜਿਹਨੇ ਬੰਦਿਆਂ ਨੇ ਫੜਿਆ ਸੀ ਉਹਨਾਂ ਨੂੰ ਕਰੰਟ ਲੱਗਣ ਕਰਕੇ ਦੋ ਬੰਦਿਆਂ ਦੀ ਮੌਕੇ ਤੇ ਮੌਤ ਹੋ ਗਈ ਆ ਬੂਟਾ ਸਿੰਘ ਸੀ ਜੀ ਦੀ ਉਮਰ ਕਰੀਬ 60-62 ਸਾਲ ਸੀ ਦੂਜਿਆ ਸੀਗਾ ਜੀ ਮੁੰਡਾ ਮਹਿੰਦਰ ਕੁਮਾਰ ਮਹਿੰਦਰ ਕੁਮਾਰ 40-45 ਸਾਲ ਦਾ ਸੀ ਜੀ ਦੋ ਬੰਦੇ ਐ ਜਿਹੜੇ ਇੰਜਰਡ ਹੋਏ ਜੀ ਦੋਹਾਂ ਜਿਹੜਿਆਂ ਦੀ ਮੌਤ ਹੋ ਗਈ ਆ ਦੋ ਬੰਦੇ ਜਿਹੜਾ ਉਹਨਾਂ ਦੇ ਘਰਦਿਆਂ ਨਾਲ ਢਾਲ ਮੇਲ ਕਰਕੇ ਜੋ ਵੱੜਦੀ ਕਾਰਵਾਈ ਕੀਤੀ ਜਾਏਗੀ ਤੇ ਸਰ ਜਿਹੜੇ ਇੰਜਰਡ ਹੈਗੇ ਉਹਨਾਂ ਦਾ ਨਾਮ ਵਗੈਰਾ ਕੀ ਆ ਇੰਜਰਡ ਜਿਹੜਾ ਇੱਕ ਹੈ ਜੀ ਮੁੰਡਾ ਕਰਨਦੀਪ ਸਿੰਘ ਉਹਦੀ ਉਮਰ ਕਰੀਬ 20 ਕੁ ਸਾਲ ਆ ਦੂਜਾ ਹੈਗਾ ਗੁਰਸਿੱਧ ਸਿੰਘ ਉਹਦੀ ਉਮਰ 19 ਕੁ ਸਾਲ ਆ ਉਹ ਇਹਨਾਂ ਕੋਲ ਆਪਣੇ ਰਿਸ਼ਤੇਦਾਰ ਭੁਲਾਈ ਸੀ ਉਹ ਜਿਹੜਾ ਤੇ ਜੋ ਕੁਦਰਤੀ ਮੌਤ ਦੀ ਕਾਰਵਾਈ ਉਹ ਅੰਮਲ ਵਿੱਚ ਲੈਂਦੀ ਜਾ ਰਹੀ ਹੈ